ਪਰ ਨਿਸ਼ਾਨ ਸਿੰਘ ਦਾ ਨਾਮ ਇਹ ਨਹੀਂ ਗਾਲੂ ਇੱਕੀ ਥੋੜੇ ਜਿਹੇ ਮੋਟੇ ਕਰੀ ਗਿਆ ਵਾ ਘਰੇੋਂ ਕਰੋ ਹੱਡੇ ਤੇ ਆਇਆ ਵਾ ਤੇ ਹੱਡੇ ਤੇ ਸਾਨੂੰ ਥੋੜੀ ਜਿਹੀ ਬਾਤ ਪਤਾ ਲੱਗ ਗਿਆ ਵੀ ਇਹਦੇ ਗੋਲੀਆਂ ਵੱਜ ਗਈਆਂ ਐਂ ਦੇ ਇੱਥੇ ਹਸਪੀਟਲ ਆ ਗਏ ਹਸਪੀਟਲਾਂ ਕੇ ਉਹਨਾਂ ਦੀ ਡੈਥ ਹੋ ਗਈ ਹੈ ਜਿਹੜਾ ਵੱਡਾ ਬੁਰਾ ਦਰਿਆ ਤੇ ਸਾਡੀ ਇਹੋੀ ਅਪੀਲ ਆ ਆਮ ਪਾਰਟੀ ਵਾਲਿਆਂ ਤੋਂ ਬਹੁਤ ਮੰਗ ਗਾੜੀ ਕਿ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਬੱਚੇ ਯਕੀਨ ਨਹੀਂ ਉਤਰਦੀ ਇਹ ਨਾ ਬੁਛਤਰ ਸਿੰਘ ਹੈ ਇਹ ਆਮ ਆਦੀ ਪਾਰਟੀ ਆਮ ਪਾਰਟੀ ਨਾਲ ਸੰਬੰਧ ਰੱਖਦੇ ਹੈ ਇਹ ਦੰਦਾ ਤੁਹਾਨੂੰ ਕਿਨੇ ਮਲਵਾਇਆ ਕੋਈ ਇਦਾਂ ਕੋਈ ਕਹਿ ਨਹੀਂ ਸਕਦਾ ਜੇ ਤਾਂ ਮਲ ਗਿਆ ਇਹ ਦੇਖੋ ਹਾਂਜੀ ਹਾਂਜੀ ਤੇ ਕਿੰਨੇ ਵਜੇ ਘਟਣਾ ਹੈ ਇਹ ਨੂੰ ਸਾਢੇ 7 7:30 'ਤੇ ਘਟਣਾ ਹੈ ਕਿੱਥੋਂ ਆ ਰਹੇ ਕਿੱਥੇ ਜਾ ਰਹੇ ਸੀ ਇਹ ਮਨ ਕੇ ਨਹੀਂ ਇੱਥੇ ਅੱਡੇ ਤੇ ਵੈਸੇ ਆਏ ਘਰੇ ਸੌਦਾ ਸੌਦਾ ਲੈ ਕੇ ਕੋਈ ਲੈਣ ਆ ਖੁਦ ਆਏ ਹੋਗੇ ਲੈਣ ਤੇ ਥੋੜੇ ਚਿਰ ਬਾਅਦ ਹਨ ਘਰੇ ਫੋਨ ਚਲ ਗਿਆ ਵੀ ਇੱਥਾਂ ਤੋੜ ਕੇ ਬੱਤੀ ਆ ਗਈ ਇਹ ਭਾਈ ਲੱਗਾ ਕਿ ਨਹੀਂ ਹਮ ਲਾਵਾਂਗੇ ਨਹੀਂ ਉਹਨਾਂ ਪਤਾ ਲੱਗ ਜਾਵੇ ਗੋਲੀਆਂ ਦੇ ਦੋ ਲੱਗੇ ਆ ਇੱਕ ਡਾਕਟਰ ਬਚਾ ਲੱਤਿਆ ਹਾਂਜੀ ਇੱਥੇ ਕਿ ਦਰਦ ਹੀ ਇੱਥੇ ਆਨ ਕੇ ਡੈਥ ਹੋ ਗਈ ਹੈ ਸਾਲਿੰਦੇ ਇੱਥੇ ਆਨ ਕੇ ਇੱਥੇ ਆਨ ਕੇ ਡਰਦ ਹਾਂਜੀ ਕੁਝ ਵਿਸ਼ਾ ਜਾਇ ਹੈ ਹਾਲੀ ਕੋਲ ਸਿਪਾਹਸ਼ਨ ਤੋਂ ਆਇਆ ਕੋਈ ਕੰਤੇ ਕਾਰਵਾਈ ਤੇ ਬਾਕੀ ਹੰ ਮੇਹੀ ਇਹ ਇਨਸਾਫ ਮਿਲਣਾ ਚਾਹੀਦਾ ਕੋਈ ਲੜਾਈ ਝਗੜਾ ਕਿਸੇ ਨਾ ਨਹੀਂ ਕੋਈ ਵੀ ਲੜਾਈ ਝਗੜਾ ਨਹੀਂ ਆ ਬਾਕੀ ਇਸ ਆਪਣੇ ਇਹ ਗੱਲ ਕਹਾਂਗੇ ਇਨਸਾਫ ਮਿਲਣਾ ਚਾਹੀਦਾ ਦੋ ਇਹਦੀਆਂ ਬੱਚੀਆਂ ਛੋਟੀਆਂ ਆ ਸਾਲ ਕੇ ਤੋਂ ਬੱਚਾ ਆਇਆ ਤੇ ਇੱਕ ਠੀਕ ਹੈ ਜੀ ਜੇ ਆਮ ਪਾਰਟੀ ਨਾਲ ਸੰਬੰਧ ਰੱਖਦਾ ਇਹਦੇ ਅਸੀਂ ਦੇ ਇਹ ਕਹਾਂਗੇ ਕਿ ਹਨੂ ਮੌਕੇ ਉੱਤੇ ਜਦੋਂ ਇਨਸਾਫ ਮਿਲਣਾ ਹੈ ਠੀਕ ਹੈ ਪਰ ਜਿਹੜੀ ਆਵਾਜ਼ੀ ਪਾਰਟੀ ਜਿੰਨਾ ਕੋਈ ਜਿਆਦਾ ਵਿਚਰੀ ਹੋਈ ਸੀ ਆਵਾਜ਼ੀ ਪਾਰਟੀ ਵੇਖੋ ਜੀ ਜਦੋਂ ਆਮ ਪਾਰਟੀ ਚੱਲੀ ਆ ਨਾ ਤੇ ਉਸ ਤੋਂ ਪਹਿਲਾਂ ਮੇਨ ਬੰਦਾ ਹੀ ਇਹੋ ਹੀ ਇਹੋ ਆਮ ਪਾਰਟੀ ਆਈ ਹੈ ਨਾ ਹਾਂਜੀ ਚੌਧਰੀ ਵਾਲੇ ਦੇ ਵਿੱਚ ਸਭ ਤੋਂ ਪਹਿਲਾਂ ਪਹਿਲਾ ਬੰਦਾ ਇਹ ਆ ਠੀਕ ਹੈ ਜਿਨੇ ਆਪਣੇ ਨਾਲ ਜੋੜਿਆ ਸਾਰੇ ਪੰਚੀ ਜੀ ਐਸਐਸ ਨੇ ਸ਼ਰਾਬ ਨੂੰ ਚੋਕੀਂ ਸ਼ਰਾਬ ਪਾਨਿਆ ਇਹ ਸਰ ਕੀ ਗੱਲ ਬਾਤ ਹੋਈ ਇਹ ਮੋਟਰਸਾਈਕਲ ਤੇ ਦੋ ਜਣੇ ਆਏ ਆ ਇਹ ਆਪਣਾ ਬਚਤਿਆ ਆਪਣਾ ਬਚਿਤਰਾ ਸਿੰਘ ਗਰਪਤ ਨੂੰ ਗੋਲੀਆਂ ਮਾਰ ਕੇ ਜਦਾ ਚਲੇ ਗਏ ਆ ਇਹ ਅਸਪਤਾਲ ਜਾਂਦੇ ਗੁਰੂ ਨਾਨਕ ਹਸਪਤਾਲ ਜਿੱਥੇ ਉਹਦੀ ਮੌਤ ਹੋ ਚੁੱਕੀ ਹੈ ਇਹ ਬਾਕੀ ਸੀ ਨਾ ਇੰਨੇ ਵਿੱਚ ਸਾਡੇ ਸ਼ਹੀਦ ਲੱਖਪਤ ਕਹਿੰਦੇ ਇਹ ਪਤਾ ਨਹੀਂ ਕਿ ਇਹ ਹਮਲਾਵਰ ਕਿੰਨੇ ਜਾਂ ਸੀਸੀਟੀਵੀ ਕੋਈ ਨਹੀਂ ਜੋ ਸੀਨੀਅਰ ਅਫਸਰਕਾਰ ਹੋਏ ਕਰਾਈ ਨਹੀਂ ਮਾਨਜੋ ਦੇ ਸਰਚਾ ਵੀ ਕੁੰਜੀ ਲੱਤੀ ਜੀਸ਼ਨਾ ਪਰਵਾਰਾ ਕਹਿੰਦੇ ਕਿ ਇਹ ਗੋਰੀਆ ਲਾਲ ਨਾਲ ਦਾਤਰੀ ਮਾਰੇਗਾ ਇਹ ਤੁਹਾਨੂੰ ਅਤਰਾਉਂ ਕੋਸ਼ ਮਾਰਨ ਕਰਵਾਗੇ ਤੇ ਕੋਈ ਪਤਾ ਨਹੀਂ ਜੀ ਕੀ ਹੋਇਆ ਹੋਰ ਮੁੱਢੀ ਜਾਣਕਾਰੀ ਜੀ ਸਰ ਕੀ ਇਹ ਮਤਲਬ ਪੱਕੀ ਹੈ ਬាទ ਇਹ ਯੂਨੋ ਅਦੇ ਦੀ ਡੇਟ ਬਾਕਿੰਗ ਜਿਹੜਾ ਵਸ ਸੁਨਹਾਰਾ ਲੈ ਕੇ ਬਨੇ ਆ ਸੀਨੀਅਰ ਅਫਸਰ ਬਿੰਦਾਵ el dit que ha reitjat, si no ho accepta, no hi hauria d'haver-hi d'haver-hi